ਤੇ ਲਓ ਜੀ, ਕਰਿਓ ਚੈੱਕ ਅੱਜ ਦਾ ਪਹਿਲਾ ਸੂਟ ਜਿਹੜਾ ਜੇ ਬਹੁਤ ਸ਼ਾਨਦਾਰ ਪ੍ਰਿੰਟ ਦੇ ਨਾਲ ਜੇ, ਜਿਹਦੇ ਵਿੱਚ ਦੁਪੱਟਾ ਆਉਣਾ ਜੇ ਮਸਲੀਨ the tie and dye ਦਾ। ਤੇ ਇਹ ਸੋਹਣਾ ਜਿਹਾ ਪ੍ਰਿੰਟ ਤੁਸੀਂ ਡਿਜੀਟਲ ਵੇਖ ਸਕਦੇ ਜੇ। ਇਹਦਾ ਤੁਸੀਂ ਸੂਟ ਬਣਾ ਲਿਓ, ਫਰਾਕ ਸੂਟ ਬਣਾ ਲਿਓ, ਗਾਊਨ, ਪਲਾਜ਼ੋ, ਕੋਟ ਸੈੱਟ, ਜੋ ਮਰਜ਼ੀ ਬਣਾ ਸਕਦੇ ਜੇ। ਸੋਹਣਾ ਜਿਹਾ ਸ਼ਾਨਦਾਰ ਜਿਹਾ ਡਿਜੀਟਲ ਪ੍ਰਿੰਟ ਆਉਣਾ ਜੇ ਪਿਓਰ ਕਾਟਨ ਦੇ ਵਿੱਚ। ਤੇ ਇਹ ਸਾਰੇ ਤੁਸੀਂ ਵੇਖ ਸਕਦੇ ਜੇ, ਬਕਾਇਦਾ ਮਿਲ ਮੇਡ ਸੂਟ ਨੇ। ਇਹਨਾਂ ਦੇ ਉੱਪਰ ਜਿਹੜੀਆਂ ਸਟੈਂਪਾਂ ਤੁਸੀਂ ਵੇਖ ਸਕਦੇ ਜੇ, ਪਿਓਰ ਕਾਟਨ ਐਕਸਪੋਰਟ ਕੁਆਲਿਟੀ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 650 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਕਿਤੇ ਵੀ ਤੁਸੀਂ ਸਿੰਗਲ ਸੂਟ ਜਿਹੜਾ ਜੇ ਬੁੱਕ ਕਰ ਸਕਦੇ ਜੇ। ਤੇ ਅੱਗੇ ਇਹਨਾਂ ਦੇ ਵਿੱਚ ਕਲਰ ਚੈੱਕ ਕਰੀ ਜਾਇਓ। ਆਹ ਲਓ ਜੀ, ਆਹ ਵੀ ਸੋਹਣਾ ਕਲਰ ਜਿਹੜਾ ਤੁਸੀਂ ਵੇਖ ਸਕਦੇ ਜੇ, ਇਹ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਕਲਰ, ਇਸ ਟਾਈਮ ਦੇ ਉੱਤੇ ਚੱਲਣ ਡਿਆ। ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਆਉਣਾ ਜੇ ਸਿਰਫ 645 ਰੁਪਈਏ। ਤੇ ਦੁਪੱਟਾ ਇਹਦੇ ਨਾਲ ਜਿਹੜਾ ਜੇ, ਦੁਪੱਟਾ ਬਹੁਤ ਸੋਹਣਾ ਮਸਲੀਨ ਦਾ ਜੇ, ਟਾਈ ਐਂਡ ਡਾਈ ਦਾ। ਰੇਟ ਦਊਂਗਾ ਸਿਰਫ ਤੁਹਾਨੂੰ ਇਹਦਾ 645 ਰੁਪਈਏ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਲਓ ਜੀ, ਇੱਕ ਆਹ ਵੀ ਚੈੱਕ ਕਰਿਓ, ਬਹੁਤ ਸੋਹਣੇ ਸੂਟ ਨੇ ਇਹ ਵੀ ਕਾਟਨ ਦੇ। ਤੇ ਇਹਨਾਂ ਦਾ ਵੀ ਕਾਟਨ ਬੇਸ ਸੂਟ ਜੇ, ਬਹੁਤ ਸੋਹਣੇ ਡਿਜੀਟਲ ਪ੍ਰਿੰਟ ਦੇ ਵਿੱਚ। ਤੇ ਪ੍ਰਿੰਟ ਤੁਸੀਂ ਵੇਖ ਸਕਦੇ ਜੇ, ਪਹਿਲਾਂ ਤਾਂ ਸੂਟ ਦਾ ਪ੍ਰਿੰਟ ਦਿਖਾਉਣਾ ਤੁਹਾਨੂੰ ਮੈਂ। ਆਹ ਲਓ ਜੀ, ਚੈੱਕ ਕਰਿਓ ਜੀ, ਬਹੁਤ ਸੋਹਣਾ ਜਿਹੜਾ ਜੇ ਮਲਟੀ ਕਲਰ ਤੇ ਨਾਲ ਦੁਪੱਟਾ ਇਹਦੇ ਜਿਹੜਾ ਜੇ ਕਾਟਨ ਦਾ ਡਿਜੀਟਲ ਪ੍ਰਿੰਟ। ਦੁਪੱਟਾ ਵੀ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦਿੰਦਾ, ਚੈੱਕ ਕਰ ਲਿਓ। ਆਹ ਲਓ ਜੀ, ਆਹ ਸ਼ਾਨਦਾਰ ਜਿਹਾ ਇਹਦਾ ਦੁਪੱਟਾ ਜੇ ਡਿਜੀਟਲ ਬਣਿਆ। ਤੇ ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ 645 ਰੁਪਈਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਤੇ ਇਸੇ ਦੇ ਵਿੱਚ ਆ ਗਿਆ ਜੇ ਸੈਕਿੰਡ ਕਲਰ, ਇਹ ਵੀ ਬਹੁਤ ਸੋਹਣੀ ਸ਼ੇਡ ਆ, ਬਹੁਤ ਪਿਆਰਾ ਕਲਰ ਜੇ। ਜਲਦੀ ਜਲਦੀ ਬੁੱਕ ਕਰ ਲਿਓ। ਪੇਮੈਂਟ ਜਿਹੜੀ ਜੇ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਨਹੀਂ ਜੇ ਹੈਗੀ। ਤੇ ਆਹ ਲਓ ਜੀ, ਇੱਕ ਹੋਰ ਸੋਹਣਾ ਜਿਹਾ ਕਲਰ, ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਰਹੂਗਾ ਸਿਰਫ ਇਹਦਾ 645 ਰੁਪਈਏ। ਇਹ ਹੈਗਾ ਜੇ ਡਿਜੀਟਲ ਪ੍ਰਿੰਟ। ਤੇ ਆਹ ਲਓ ਜੀ, ਇੱਕ ਹੋਰ ਸੋਹਣੇ ਜਿਹੇ ਸੂਟ, ਇਹ ਵੀ ਆਪਣੇ ਕੋਲ ਇੱਕ ਇੱਕ ਸੂਟ ਹੀ ਰਹਿ ਗਿਆ ਜੇ, ਇਸ ਕਰਕੇ ਇਹ ਵੀ ਆਪਾਂ ਪਾਤੇ ਅੱਜ ਲੈਸ ਦੇ ਵਿੱਚ। ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ। ਪਿਓਰ ਕਾਟਨ ਦਾ ਸੂਟ ਜੇ, ਸਰਪਲਸ ਕਾਟਨ ਦੇ ਵਿੱਚ। ਤੇ ਦੁਪੱਟਾ ਜਿਹੜਾ ਜੇ ਡਿਜੀਟਲ ਪ੍ਰਿੰਟ ਦੇ ਵਿੱਚ, ਨਾਲ ਪੱਟੀ ਲੱਗੀ ਆ ਮਸਲੀਨ ਦਾ, ਨਾਲ ਗੋਟਾ ਪੱਟੀ, ਨਾਲ ਪੈਚ ਦਾ ਵਰਕ ਜੇ। ਦੁਪੱਟਾ ਵੀ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ ਮੈਂ, ਬਹੁਤ ਸੋਹਣਾ ਡਿਜੀਟਲ ਦੁਪੱਟਾ ਬਣਿਆ ਜੇ ਨਾਲ। ਆਹ ਲਓ ਜੀ, ਪੱਟੀ ਬਹੁਤ ਸੋਹਣੀ ਪ੍ਰਿੰਟ ਦੀ, ਨਾਲ ਪੈਚ ਵਰਕ ਬਹੁਤ ਸ਼ਾਨਦਾਰ ਜੇ। ਤੇ ਆਹ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਦੁਪੱਟਾ ਇਹਦੇ ਨਾਲ। ਰੇਟ ਇਹਦਾ ਵੀ ਸੇਮ ਆਊਗਾ ਜੇ 645 ਰੁਪਈਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਤੇ ਆਹ ਲਓ ਜੀ, ਸੇਮ ਬੇਸ ਦੇ ਉੱਤੇ ਆ ਗਿਆ ਜੇ ਸੇਮ ਸੂਟ, ਪ੍ਰਿੰਟ ਆ ਗਿਆ ਚੇਂਜ। ਇਹ ਵੀ ਤੁਸੀਂ ਲੈ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਵਿੱਚ, ਜਿਹਦੇ ਵਿੱਚ ਪੈਚ ਵਰਕ ਆਊਗਾ ਜੇ, ਦੁਪੱਟਾ ਮਸਲੀਨ ਦਾ ਤੇ ਡਿਜੀਟਲ ਪ੍ਰਿੰਟ ਦੀ ਆਊਗੀ ਜੇ ਨਾਲ ਬਹੁਤ ਸੋਹਣੀ। ਇਹਦੇ ਵਿੱਚ ਪੂਰੇ ਆਲ ਓਵਰ ਸੂਟ ਆਊਗਾ, ਸ਼ਰਟ ਨਹੀਂ, ਪੂਰਾ suit all over. Rate same ਉਹੀ।
ਤੇ ਆਹ ਲਓ ਜੀ, ਇੱਕ ਜਿਹੜਾ ਹੁਣ ਸਭ ਤੋਂ ਵੱਧ ਤੁਸੀਂ ਟ੍ਰੈਂਡਿੰਗ ਵੇਖਣ ਡਏ ਜੇ, ਜਿਹਦੀਆਂ ਬਣ ਡਈਆਂ ਨੇ ਬਹੁਤ ਸੋਹਣੀਆਂ ਸੋਹਣੀਆਂ ਫਰਾਕ ਤੇ ਨਾਲ ਜਿਹਦੇ ਬਣ ਡਿਆ coord set, palazzo suit, designer, ਜੋ ਮਰਜ਼ੀ ਬਣਾ ਸਕਦੇ ਜੇ। ਜਿਹਦੇ ਵਿੱਚ ਦੁਪੱਟਾ ਆਊਗਾ ਜੇ ਨਾਲ ਮਸਲੀਨ ਦਾ, ਪੱਟੀ ਲੱਗੀ ਜਾਊਗੀ ਜੇ ਇਦਾਂ ਸਾਰੇ ਸੂਟ ਦੇ ਵਿੱਚ, ਉਹ ਸਾਰੇ ਦੁਪੱਟੇ ਦੇ ਵਿੱਚ ਸੂਟ ਨਾਲ ਦੀ ਸੇਮ ਇਸੇ ਦੀ। ਤੇ ਦੁਪੱਟਾ ਬਹੁਤ ਸੋਹਣਾ ਕੰਟਰਾਸਟ ਮੈਚਿੰਗ ਜੇ ਨਾਲ। ਰੇਟ ਇਹਦਾ ਵੀ ਸੇਮ ਜੇ 600 ਤੇ 45 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਆਪਣੇ ਕੋਲ ਇੱਕ ਇੱਕ ਸੂਟ ਰਹਿ ਗਿਆ ਸੀ, ਇਹ ਵੀ ਅੱਜ ਆਪਾਂ ਵੀਡੀਓ 'ਚ ਪਾਤਾ ਆ, ਇਹ ਵੀ ਤੁਸੀਂ ਬੁੱਕ ਕਰ ਲਿਓ। ਜਿਹਦੇ ਵਿੱਚ ਬਾਟਮ ਆਉਣੀ ਜੇ ਬਹੁਤ ਸੋਹਣੀ ਪੈਚ ਵਰਕ ਦੇ ਨਾਲ, ਦੁਪੱਟਾ ਆਉਣਾ ਜੇ ਕੋਟਾ ਡੋਰੀਆ ਦਾ, ਨਾਲ ਪੱਟੀ ਲੱਗੀ ਆ। ਤੇ ਆਹ ਸੋਹਣਾ ਜਿਹਾ ਸੂਟ ਤੁਸੀਂ ਡਿਜੀਟਲ ਪ੍ਰਿੰਟ ਜਿਹੜਾ ਸੂਟ ਤੇ ਚੈੱਕ ਕਰ ਸਕਦੇ ਜੇ ਕਾਟਨ ਦਾ। ਰੇਟ ਇਹਦਾ ਵੀ ਆਊਗਾ ਜੇ ਸੇਮ ਹੀ ਅੱਜ 600 ਤੇ 45 ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਲਓ ਜੀ, ਇੱਕ ਹੋਰ ਸ਼ਾਨਦਾਰ ਜਿਹਾ ਡਿਜ਼ਾਈਨ ਚੈੱਕ ਕਰ ਲਓ, ਜਿਹਦੇ ਨੈਕ ਤੇ ਬਣਿਆ ਜੇ ਡਿਜ਼ਾਈਨ ਬੜਾ ਸੋਹਣਾ, ਨਾਲ ਪੈਚ। ਤੇ ਆਹ ਕਰਿਓ ਚੈੱਕ ਜੀ। ਤੇ ਆਹ ਹੈਗੀ ਜੇ ਬਾਟਮ ਇਹਦੇ ਨਾਲ, ਤੇ ਆਹ ਹੈਗਾ ਜੇ ਦੁਪੱਟਾ, ਨਾਲ ਡਬਲ ਡਾਈ ਦੁਪੱਟਾ ਆਊਗਾ, ਟ੍ਰਿਪਲ ਡਾਈ ਮਸਲੀਨ ਦਾ ਦੁਪੱਟਾ ਜੇ, ਕਾਟਨ ਦੀ ਸ਼ਰਟ ਤੇ ਕਾਟਨ ਦੀ ਹੀ ਬਾਟਮ ਜੇ। ਰੇਟ ਸੇਮ ਉਹੀ ਆਉਣਾ ਜੇ ਇਹਦਾ ਵੀ 600 ਤੇ 45 ਰੁਪਏ। ਤੇ ਆਹ ਸੂਟ ਆ ਗਏ ਜੇ ਫੇਰ ਇੱਕ ਵਾਰੀ ਰਿਪੀਟ ਦੇ ਵਿੱਚ ਤੇ ਰੇਟ ਪਲੱਸ ਆਇਆ ਜੇ ਇਹਨਾਂ ਦਾ। ਤੇ ਇਹ ਤੁਸੀਂ ਲੈ ਸਕਦੇ ਜੇ, ਬਹੁਤ ਸੋਹਣੀ ਮੋਡਾਲ ਕਾਟਨ ਦੇ ਵਿੱਚ, ਬਹੁਤ ਸੋਹਣਾ ਫੈਬਰਿਕ ਆ ਤੇ ਬਿਨਾਂ ਲਾਈਨਿੰਗ ਤੋਂ ਸੂਟ ਜਿਹੜਾ ਜੇ ਸਟਿਚ ਹੁੰਦਾ ਜੇ। ਇਹਦੇ ਘੇਰੇ ਦੇ ਉੱਤੇ ਲੱਗੀ ਜੇ ਸਾਰੇ ਲੈਸ ਤੇ ਦੁਪੱਟਾ ਇਹਦੇ ਨਾਲ ਹੈਗਾ ਜੇ ਮਸਲੀਨ ਦਾ, ਮਲਟੀ ਕਲਰ ਦਾ, ਨਹੀਂ, ਮਲਟੀ ਨਹੀਂਗਾ, ਪੈਚ ਲੱਗਾ ਇਹਦੇ ਵਿੱਚ, ਡਬਲ ਡਾਈ ਦੁਪੱਟਾ ਆ। ਖੋਲ੍ਹ ਕੇ ਦਿਖਾਇਓ ਭਾਈ ਦੁਪੱਟਾ। ਆਹ ਲਓ ਜੀ, ਸ਼ਾਨਦਾਰ ਜਿਹਾ ਦੁਪੱਟਾ ਜੇ ਤੇ ਬਹੁਤ ਸੋਹਣਾ ਸੂਟ ਜੇ। ਇਹਦਾ ਵੀ ਰੇਟ ਆਉਣਾ ਜੇ 700 ਤੇ 45 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਆਹ ਜੇ ਸੋਹਣਾ ਜਿਹਾ ਸੂਟ ਆਲ ਓਵਰ ਮਿਲੂਗਾ 3.5 ਮੀਟਰ ਦੀ ਕੱਟ ਦੇ ਨਾਲ। ਆਹ ਲਓ ਜੀ, ਆਹ ਆ ਗਿਆ ਜੇ ਆਪਣੇ ਕੋਲ ਦੁਬਾਰੇ ਫੇਰ ਰੀਸਟਾਕ। ਤੇ ਇਹਦੇ ਵਿੱਚ ਪਹਿਲਾਂ ਜਿਹੜੇ ਸੀਗੇ ਉਹਦੇ ਵਿੱਚ ਮਿਰਰ ਲੱਗੇ ਸੀ, ਇਸ ਵਾਰੀ ਆ ਗਿਆ ਜੇ ਬਿਨਾਂ ਮਿਰਰ ਤੋਂ। ਤੇ ਸਾਰੇ ਸੂਟ ਦੇ ਵਿੱਚ ਹੋਇਆ ਜੇ ਲੇਸਿਸ ਦਾ ਵਰਕ ਬਹੁਤ ਸੋਹਣਾ, ਫਰੰਟ ਬਹੁਤ ਸੋਹਣੀ ਬਣੀ ਆ। ਦੁਪੱਟਾ ਨਾਲ ਜਿਹੜਾ ਜੇ ਉਹ ਤੁਸੀਂ ਵੇਖ ਸਕਦੇ ਜੇ ਟਾਈ ਐਂਡ ਡਾਈ ਦਾ ਬਹੁਤ ਸੋਹਣਾ ਦੁਪੱਟਾ ਬਣਿਆ ਜੇ। ਆਹ ਲਓ ਜੀ, ਚੈੱਕ ਕਰੋ ਜੀ, ਨਾਲ ਪੈਚ ਵਰਕ ਬਹੁਤ ਸੋਹਣਾ ਦੁਪੱਟੇ ਦੇ, ਪੱਟੀ ਬਹੁਤ ਸੋਹਣੀ ਲੱਗੀ ਦੁਪੱਟੇ ਦੇ ਵਿੱਚ। ਤੇ ਇਹ ਵੀ ਤੁਹਾਨੂੰ ਆਪਾਂ ਦੇ ਦਾਂਗੇ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ, ਸਿਰਫ ਤੇ ਸਿਰਫ 600 ਤੇ, ਉਹ ਸੌਰੀ, 700 ਤੇ 45 ਰੁਪਏ। ਤੇ ਆਹ ਲਓ ਜੀ, ਆਹ ਵੀ ਆ ਗਿਆ ਜੇ ਰੀਸਟਾਕ ਪ੍ਰਿੰਟ। ਤੇ ਇਹ ਵੀ ਬੜਾ ਪਿਆਰਾ ਪ੍ਰਿੰਟ ਜੇ, ਬਲੂ ਸ਼ੇਡ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ। ਸਾਰੇ ਸੂਟ ਦੇ ਵਿੱਚ ਲੱਗੇ ਜੇ ਮਿਰਰ ਬੜੇ ਸੋਹਣੇ। ਤੇ ਆਹ ਨਾਲ ਇਹਦੇ ਦੁਪੱਟਾ ਜੇ ਬਹੁਤ ਸੋਹਣਾ ਪੈਚ ਵਰਕ ਵਾਲਾ ਦੁਪੱਟਾ। ਭਾਜੀ ਇਹਦਾ ਖੋਲ੍ਹ ਦਿਓ ਜੀ। ਸਾਰੇ ਦੁਪੱਟੇ ਦੇ ਵਿੱਚ ਮਿਰਰ ਲੱਗੇ ਜੇ, ਬਹੁਤ ਸੋਹਣੇ ਤੇ ਬਹੁਤ ਸ਼ਾਨਦਾਰ ਦੁਪੱਟਾ ਜੇ। ਆਹ ਲਓ ਜੀ, ਜੇ ਆਪਾਂ ਇਕੱਲਾ ਦੁਪੱਟਾ ਰੈਡੀ ਕਰੀਏ ਤੇ 1500, 1000 ਰੁਪਈਆ ਜਿਹੜਾ ਆ ਦੁਪੱਟਾ ਹੀ ਲੈ ਜਾਂਦਾ ਆ। ਜਿੰਨਾ ਉੱਪਰ ਇਹਦੇ ਵਰਕ ਆ, ਪੈਚ ਆ ਤੇ ਨਾਲ ਇਹਦੇ ਸੂਟ ਆ ਜਿਹੜਾ ਉਹ ਆਪਾਂ ਤੁਹਾਨੂੰ ਦੇ ਦੇਣਾ। ਬਹੁਤ ਸੋਹਣਾ ਜਿਹਾ ਇਹ ਵੀ ਆਊਗਾ ਜੇ ਮੋਡਾਲ ਕਾਟਨ ਦੇ ਵਿੱਚ। ਰੇਟ ਇਹਦਾ ਵੀ ਸੇਮ ਆਉਣਾ ਜੇ 700 ਤੇ 45 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ।
ਆ ਵੀ ਆਪਣੇ ਕੋਲ ਲਾਸਟ ਸੂਟ ਜੇ, ਤੇ ਇਹ ਵੀ ਇਸ ਤੋਂ ਬਾਅਦ ਵੀ ਇਹਦੇ ਵਿੱਚ ਵੀ ਸਟਾਕ ਨਹੀਂ ਜੇ ਹੈਗਾ ਆਪਣੇ ਕੋਲ। ਇਹ ਵੀ ਸ਼ਾਨਦਾਰ ਜਿਹਾ ਡਿਜੀਟਲ ਪ੍ਰਿੰਟ ਦੇ ਨਾਲ ਜੇ ਮਾਡਲ ਸੂਟ, ਸੈਮੀ ਸਟਿਚ ਆਊਗਾ ਸੂਟ, ਤੇ ਨਾਲ ਇਹਦੀਆਂ ਆਊਗਾ ਬਾਹਾਂ ਦੇ ਉੱਪਰ ਬਹੁਤ ਸੋਹਣਾ ਲੇਸਿਸ ਦਾ ਵਰਕ। ਦੁਪੱਟਾ ਆਉਣਾ ਜੇ ਮਸਲੀਨ ਦਾ, ਤੇ ਦੁਪੱਟੇ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਆਊਗਾ ਜੇ। ਆ ਲਓ ਜੀ, ਬਹੁਤ ਪਿਆਰਾ ਵਰਕ ਜੇ ਦੁਪੱਟੇ ਤੇ ਵੀ। ਬਾਟਮ ਪਲੇਨ ਵਾਈਟ। ਰੇਟ ਉਹੀ ਸੇਮ ਆਊਗਾ ਇਹਦਾ ਵੀ, 745 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਸੀਗੇ ਸਾਡੇ ਕੋਲ ਅੱਜ ਦੀ ਵੀਡੀਓ ਦੇ ਸੋਹਣੇ ਸੋਹਣੇ ਸੂਟ। ਤੇ ਕੱਲ੍ਹ ਨੂੰ ਸੁਪਰ ਸੰਡੇ ਸੇਲ ਵਾਲੀ ਵੀਡੀਓ ਮਿਸ ਨਾ ਕਰਿਓ। 550 ਦੇ ਸੂਟ ਦਊਂਗਾ ਤੁਹਾਨੂੰ ਮੈਂ ਦੁਪੱਟੇ ਨਾਲ ਤੇ ਬਿਨਾਂ ਦੁਪੱਟੇ ਤੋਂ ਦੋਵੇਂ ਹੀ। ਚੈੱਕ ਕਰ ਲਿਓ। ਕੱਲ੍ਹ ਦੀ ਵੀਡੀਓ ਜਿਹੜੀ 545 ਰੁਪਈਆਂ ਦੀ ਹੋਊਗੀ ਜੇ ਸੁਪਰ ਸੰਡੇ ਸੇਲ ਵਾਲੀ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਤੇ ਅੱਜ ਦੀ ਵੀਡੀਓ ਇੱਥੇ ਕਰਦੇ ਆਂ ਐਂਡ, ਤੇ ਇੱਥੇ ਤੁਹਾਨੂੰ ਬੁਲਾ ਦਿੰਦੇ ਆਪਾਂ ਅੱਜ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।